ਸਿਆਣੇ ਕਹਿੰਦੇ ਨੇ ਦੇਸੀ ਘਿਓ ਖਾਣ ਦੇ ਨਾਲ ਸਿਹਤ ਬਣਦੀ ਹੈ ਤੇ ਤੰਦਰੁਸਤੀ ਆਉਂਦੀ ਹੈ, ਪਰ ਉਹ ਦੇਸੀ ਘਿਓ ਅਸਲ ਹੈ ਜਾਂ ਨਹੀਂ, ਇਹ ਕਿਵੇਂ ਪਤਾ ਲੱਗੂਗਾ? ਤਸਵੀਰਾਂ ਹੁਸ਼ਿਆਰਪੁਰ ਦੀਆਂ ਦਿਖਾ ਰਹੇ ਹਾਂ, ਜਿੱਥੇ ਨਕਲੀ ਘਿਓ ਤਿਆਰ ਕਰਕੇ ਦੁਕਾਨਾਂ ਤੇ ਵੇਚਿਆ ਜਾ ਰਿਹਾ ਸੀ। ਸਿਹਤ ਵਿਭਾਗ ਦੀ ਟੀਮ ਨੇ ਛਾਪਾ ਮਾਰ ਕੇ ਗੋਦਾਮ 'ਚ ਪਏ ਸਾਰੇ ਘਿਓ ਦੇ ਡੱਬਿਆਂ ਨੂੰ ਸੀਲ ਕਰ ਦਿੱਤਾ ਹੈ। ਭੋਲੇ ਭਾਲੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਦੁਕਾਨ ਤੋਂ ਉਹ ਦੇਸੀ ਘਿਓ ਖਰੀਦ ਰਹੇ ਨੇ, ਉਹ ਅਸਲੀ ਹੈ ਜਾਂ ਨਕਲੀ। ਇਹ ਦੁਕਾਨਦਾਰ, ਇਹ ਵਪਾਰੀ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਨ ਲੱਗੇ ਇੱਕ ਮਿੰਟ ਵੀ ਨਹੀਂ ਸੋਚਦੇ। ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਇਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣ।
ਪਹਿਲੇ ਸੈਂਪਲ ਅਨਸੇਫ ਆ ਚੁੱਕਾ ਹੈ, ਉਹਦੇ ਅਗੇਂਸਟ ਅਸੀਂ ਕਾਰਵਾਈ ਕਰਾਂਗੇ ਜੋ ਵੀ ਕਾਨੂੰਨੀ ਬਣਦੀ ਹੋਈ ਹੈ, ਔਰ ਜਿਹੜੇ ਬਾਕੀ ਜਿੰਨਾ ਵੀ ਘਿਓ ਉਸੇ ਸੇਮ ਬ੍ਰਾਂਡ ਦਾ ਹੈ, ਅਸੀਂ ਉਹਨੂੰ ਸੀਲ ਕਰਕੇ ਇੱਥੇ ਹੀ ਗੋਦਾਮ ਵਿੱਚ lock under lock and key ਕਰ
ਸਰ, ਇਹ ਅਨਸੇਫ।
ਸਰ, ਤੁਸੀਂ ਕਿਹਾ ਕਿ ਅਨਸੇਫ ਜਿਹੜਾ ਹੈਗਾ, ਜਨਤਾ ਨੂੰ ਜਰਾ ਦੱਸ ਦਿਓ ਅਨਸੇਫ ਦਾ ਮਤਲਬ ਕੀ ਹੈਗਾ?
ਅਨਸੇਫ ਦਾ ਮਤਲਬ ਹੈਗਾ ਕਿ ਇਹ ਘੀ ਜਿਹੜਾ ਹੈਗਾ ਆ, ਇਹ ਖਾਣਯੋਗ ਨਹੀਂ ਹੈਗਾ ਆ, ਇਹ ਕਿਸੇ ਨੂੰ ਵੀ ਨਹੀਂ ਤੁਸੀਂ ਖਵਾ ਸਕਦੇ ਆ। ਇਹ ਘਿਓ ਹੁੰਦਾ ਸਬ ਸਟੈਂਡਰਡ। ਸਬ ਸਟੈਂਡਰਡ ਦਾ ਮਤਲਬ ਹੁੰਦਾ ਹੈ ਕਿ ਉਹ ਕੁਆਲਿਟੀ ਨਾਲ ਥੋੜ੍ਹਾ ਕੰਪਰੋਮਾਈਜ਼ ਹੈਗਾ, ਲੇਕਿਨ ਅਨਸੇਫ ਦਾ ਮਤਲਬ ਇਹ ਬਿਲਕੁਲ ਹੀ ਖਾਣਯੋਗ ਨਹੀਂ ਹੈਗਾ। ਇਹ ਅਸੀਂ ਦੁਬਾਰਾ ਇਹਨਾਂ ਨੂੰ ਅਸੀਂ ਨੋਟਿਸ ਵੀ ਭੇਜ ਦਿੱਤਾ ਗਿਆ, ਰੀਸੈਂਪਲਿੰਗ ਵੀ ਜੇ ਇਹ ਕਹਿਣਗੇ ਤੇ ਕਰਵਾਈ ਜਾਏਗੀ। ਅਗਰ ਉਹਦੇ 'ਚ ਜੋ ਵੀ ਆਂਦਾ, ਫਿਰ ਉਹਨਾਂ ਦੇ ਦੌਰਾਨ ਉਹ ਅਗੇਂਸਟ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਹੁਣ ਇਹ ਸੀ।
ਸਰ, ਲੋਕਾਂ ਨੂੰ ਕੀ ਕੀ ਖਾ, ਤੁਸੀਂ ਕਹਿੰਦੇ ਵੀ ਲੋਕਾਂ ਨੂੰ ਕਿਹੜਾ ਘੇ ਖਾਣ? ਲੋਕ ਤਾਂ ਇਸ ਵੇਲੇ ਛੇ ਸੌ ਪੰਜ ਪਏ, ਜਿੰਨੀਆਂ ਕੁਆਲਿਟੀਆਂ ਆਉਂਦੀਆਂ, ਕੋਈ ਕਹਿੰਦੇ ਡੁਪਲੀਕੇਟ, ਕੋਈ ਕੁਛ ਹੈ, ਵੀ ਖਾਣ ਕੀ ਲੋਕ?
ਦੇਖੋ, Punjab ਸਰਕਾਰ ਦਾ, ਜਿੱਦਾਂ ਸਾਡੇ ਮੁੱਖ ਮੰਤਰੀ ਸਾਹਿਬ ਵੀ ਸਾਡੇ ਖੁਦ ਦਾ ਬ੍ਰਾਂਡ ਜਿਹੜਾ ਹੈਗਾ ਅਮੂਲ ਹੈਗਾ ਜਾਂ ਵੇਰਕਾ ਹੈਗਾ, ਉਹਨੂੰ ਬੜਾ ਪ੍ਰਮੋਟ ਕਰਦੇ ਆ, ਕਿਉਂਕਿ ਇਹ Punjab ਦਾ ਇੱਕ ਮੰਨਿਆ ਹੈ ਕਿ ਉਹ ਮੰਨਿਆ ਜਾਂਦਾ। ਸੋ ਅਸੀਂ ਵੀ ਲੋਕਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਬ੍ਰਾਂਡਡ ਜਿਹੜਾ ਹੈਗਾ ਕਿ ਉਹ ਵਧੀਆ ਦੁਕਾਨ ਤੋਂ, ਵਧੀਆ ਸ਼ੋਪ ਤੋਂ ਹੀ ਲਿੱਤਾ ਜਾਵੇ, ਤਾਂ ਕਿ ਉਹ ਖਾਣਯੋਗ ਹੋਵੇ। ਔਰ ਇੱਕ ਹੋਰ ਮੈਂ ਕਹਿਣਾ ਚਾਹੂੰਗਾ ਸਾਰੇ ਹੁਸ਼ਿਆਰਪੁਰ ਨਿਵਾਸੀਆਂ ਨੂੰ ਕਿ ਜਿਹੜਾ ਇਹ ਟ੍ਰੈਂਡ ਚੱਲਿਆ ਆ ਕਿ ਜੋਤ ਵਾਲਾ ਘਿਓ ਜਾਂ ਖਾਣ ਵਾਲਾ ਘਿਓ ਕੋਈ ਵੱਖਰੀ ਚੀਜ਼ ਹੈਗੀ ਹੈ, ਇਹ ਗਲਤ ਹੈਗਾ ਆ। ਕੋਈ ਵੀ ਤੁਹਾਨੂੰ ਦੁਕਾਨਦਾਰ ਜੋਤ ਵਾਲਾ ਘਿਓ ਕਹਿ ਕੇ ਵੇਚਦਾ, ਕਿਉਂਕਿ ਜੋਤ ਨੂੰ ਤੁਸੀਂ ਕੋਈ ਦੁਕਾਨਦਾਰ ਜਾਂ ਕੋਈ ਕਸਟਮਰ ਜਿਹੜਾ ਆ ਉੱਥੇ ਸ਼ਰਧਾ ਦੇ ਨਾਲ ਜਾਂਦਾ ਆ, ਉੱਥੇ ਮੰਦਰਾਂ 'ਚ ਜਾਂਦਾ ਜਾਂ ਗੁਰਦੁਆਰਾ ਸਾਹਿਬ ਜਿਹਦੇ ਜਾਂਦਾ ਆ, ਉੱਥੇ ਜਾ ਕੇ ਉਹਨੂੰ ਜੋਤ ਲਈ ਚੜ੍ਹਾ ਦਿੰਦਾ, ਬਾਅਦ 'ਚ ਉਹਦਾ ਹੀ ਅਗਰ ਪ੍ਰਸ਼ਾਦ ਬਣਾ ਕੇ ਅਸੀਂ ਖਾ ਲਾਂਗੇ ਤਾਂ ਉਸ ਨੂੰ ਨੁਕਸਾਨਦਾਇਕ ਪਹੁੰਚਾ ਸਕਦਾ। ਸੋ ਮੈਂ ਇਹ ਕਹਿਣੂੰਗਾ, ਇੱਦਾਂ ਦੀ ਕੋਈ ਨਹੀਂ ਹੈਗੀ ਇਹ ਚੀਜ਼। ਉਹਦੇ 'ਤੇ ਦੇਸੀ ਘਿਓ ਹੀ ਲਿਖਿਆ ਹੁੰਦਾ ਹਰ ਬ੍ਰਾਂਡ ਦੇ ਉੱਪਰ, ਜਿਹੜਾ ਕਿ ਈਟੇਬਲ ਹੈਗਾ ਆ, ਖਾਣ ਲਈ ਹੈਗਾ ਆ, ਉਹਨੂੰ ਖਾਣ ਲਈ ਹੀ ਵਰਤੋ। ਜੇ ਕੋਈ ਹੈ ਆਪਣਾ ਵੀਹ ਤੀਹ ਰੁਪਏ ਘੱਟ ਲੈ ਕੇ ਖਰਚ ਕੇ, ਇਹ ਨਾ ਕਹੋ ਕਿ ਮੈਂ ਘੱਟ ਖਰਚ ਲੈਣਾ ਤੇ ਉਹ ਘਿਓ ਵਰਤ ਲਊਂਗਾ। ਇਹਦੇ 'ਚ ਨਾ ਕੰਪਰੋਮਾਈਜ਼ ਕਰੋ, ਸਿਹਤ ਲਈ ਨਾ ਕੰਪਰੋਮਾਈਜ਼ ਕਰੋ। ਬੈਸਟ ਹੈਗਾ ਆ ਕਿ ਤੁਸੀਂ ਅੱਛੇ ਬ੍ਰਾਂਡ ਦਾ ਹੀ ਘਿਓ ਲਓ, ਚੰਗੀ ਜਗ੍ਹਾ 'ਤੇ ਲਓ, ਉਹਦੇ ਨਾਲ ਹੀ ਤੁਹਾਨੂੰ ਤੁਹਾਡੀ ਸਿਹਤ ਲਈ ਠੀਕ ਰਹੇਗਾ, ਕਿਉਂਕਿ ਅਸੀਂ ਮਿਸ਼ਨ ਤੰਦਰੁਸਤ ਦੇ ਤਹਿਤ ਇਹ ਹਮੇਸ਼ਾ ਹੀ ਕਾਰਵਾਈ ਕਰਦੇ ਰਹਿੰਦੇ ਹਾਂ ਔਰ ਅਗਾਂਹ ਵੀ ਕਰਦੇ ਰਵਾਂਗੇ।
ਕੀ ਇਹਨਾਂ ਨੇ ਸ਼ਹਿਰ ਦੇ ਵਿੱਚ ਘੇ ਵੇਚਿਆ ਵੀ ਹੋਇਆ ਦੁਕਾਨਦਾਰ ਨੇ ਪਹਿਲੇ?
ਨਹੀਂ, ਅਸੀਂ ਇੱਥੇ ਹੈਗਾ ਕਿ ਜਿਹੜੇ ਜਿਹੜੇ ਵੀ ਜਗ੍ਹਾ 'ਤੇ ਅਸੀਂ ਛਾਪੇਮਾਰੀ ਕਰ ਰਹੇ ਹਾਂ, ਜਿੱਥੇ ਜਿੱਥੇ ਵੀ ਇਸ ਬ੍ਰਾਂਡ ਦੇ ਹੈਗੇ ਆ, ਉਹਨਾਂ ਨੂੰ ਅਸੀਂ ਰਿਕਾਲ ਕਰਾਉਣ ਲਈ ਵੀ ਕਵਾਂਗੇ, ਔਰ ਜੇ ਦੁਬਾਰਾ।